ਪੰਜਾਬ ਦੇ ਨਾਲ ਜੁੜੀ ਵੱਡੀ ਖਬਰ ਹੈ, ਦਰਖਤਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਪੰਜਾਬ ਦੇ ਪੰਜਾਬ ਦੇ ਵਿੱਚ ਦੱਸਦੀ ਕਿ ਦਰਖਤਾਂ ਦੀ ਕਟਾਈ ਤੇ ਪੂਰਨ ਰੋਕ ਲਗਾ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਰੋਕ ਦੇ ਆਦੇਸ਼ ਦਿੱਤੇ ਨੇ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਦੱਸਦੀ ਕਿ ਰੋਕ ਦੇ ਆਦੇਸ਼ ਦਿੱਤੇ ਨੇ। ਹਾਈ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਰੁੱਖ ਜਿਹੜੇ ਨੇ ਨਹੀਂ ਕੱਟੇ ਜਾ ਸਕਣਗੇ। ਜਨਹਿਤ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਕੋਰਟ ਨੇ ਆਦੇਸ਼ ਦਿੱਤੇ ਨੇ। ਮੋਹਾਲੀ ਦੀ ਏਅਰਪੋਰਟ ਰੋਡ ਤੇ ਪ੍ਰਸਤਾਵਿਤ ਲਗਭਗ ਢਾਈ ਸੌ ਰੁੱਖਾਂ ਦੀ ਕਟਾਈ ਦੇ ਖਿਲਾਫ ਜਨਹਿਤ ਪਟੀਸ਼ਨ ਦਾਇਰ ਹੈ, ਜਿਸ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਤਾਂ ਪਟੀਸ਼ਨ ਦੇ ਵਿੱਚ ਦਰਖਤਾਂ ਦੀ ਅੰਨ੍ਹੇਵਾਹ ਕਟਾਈ ਦਾ ਮੁੱਦਾ ਚੁੱਕਿਆ ਗਿਆ ਸੀ। ਗਮਾਡਾ ਪ੍ਰੋਜੈਕਟ ਦੇ ਲਈ ਦੱਸੀਏ ਕਿ ਕੱਟੇ ਜਾ ਰਹੇ ਦਰਖਤਾਂ ਨੂੰ ਚੁਣੌਤੀ ਦਿੱਤੀ ਗਈ ਸੀ। ਐਡਵੋਕੇਟ ਨੇ ਹਾਈ ਕੋਰਟ ਦੇ ਵਿੱਚ ਰੱਖੇ ਨੇ ਜੰਗਲਾਤ ਹੇਠ ਰਕਬੇ ਦੇ ਅੰਕੜੇ। ਤਾਂ ਕੇਂਦਰ ਸਰਕਾਰ ਦੇ ਅੰਕੜੇ ਦੇ ਮੁਤਾਬਿਕ ਪੰਜਾਬ ਦੇ ਵਿੱਚ ਦੱਸੀਏ ਤਿੰਨ ਦਸ਼ਮਲਵ ਛੇ ਸੱਤ ਰਕਬਾ ਜੰਗਲਾਤ ਦੇ ਹੇਠ। ਮਾਮਲੇ ਦੀ ਸੁਣਵਾਈ ਜਿਹੜੀ ਹੈ ਉਹ ਸਰਦੀਆਂ ਦੀਆਂ ਛੁੱਟੀਆਂ ਮਗਰੋਂ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੋਏਗੀ। ਤਾਂ ਹੁਣ ਅਗਲੀ ਸੁਣਵਾਈ ਤੇ ਪੰਜਾਬ ਸਰਕਾਰ ਆਪਣਾ ਪੱਖ ਸਪਸ਼ਟ ਕਰੇਗੀ, ਰਿਕਾਰਡ ਅਦਾਲਤ ਦੇ ਸਾਹਮਣੇ ਪੇਸ਼ ਕਰੇਗੀ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਇਹ ਬਹੁਤ ਵੱਡਾ ਵਿਸ਼ਾ ਹੈ ਔਰ ਇਸ ਨੂੰ ਲੈ ਕੇ ਹੁਣ ਜਿਹੜੇ ਹੁਕਮ ਹੋਏ ਨੇ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਨੇ। ਕਿ ਕੁਝ ਹੋਰ ਜਾਣਕਾਰੀ ਔਰ ਕਿਸ ਤਰੀਕੇ ਦੇ ਨਾਲ ਇਸ ਨੂੰ ਵੇਖਿਆ ਜਾਏਗਾ?
ਦੇਖੋ ਗੁਰਜੋਤ, ਕਿਉਂਕਿ ਇੱਕ ਪਟੀਸ਼ਨ ਪਾਈ ਗਈ ਸੀ, ਜਿਹਦਾ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਮੋਹਾਲੀ ਦੇ ਵਿੱਚ ਤਿੰਨ ਰਾਉਂਡ ਅਬਾਊਟ ਬਣਨੇ ਸੀਗੇ, ਜਿਹਦੇ ਵਾਸਤੇ ਕਰੀਬ ਢਾਈ ਸੌ ਜਿਹੜੇ ਦਰਖਤ ਹੈ ਉਹਨਾਂ ਦੀ ਕਟਾਈ ਨੂੰ ਲੈ ਕੇ ਜਿਹੜਾ ਹੈਗਾ ਇਹ ਮਾਮਲਾ ਉਠਾਇਆ ਸੀਗਾ। ਇਹਦੀ ਪਟੀਸ਼ਨ ਜਿਹੜੀ ਪਾਈ ਗਈ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜਾ ਗ੍ਰੀਨ ਕਵਰ ਏਰੀਆ ਹੈ ਔਰ ਜਿਹੜਾ ਇਹ ਖੇਤਰ ਹੈ ਉਹ ਰਾਜਸਥਾਨ ਤੋਂ ਵੀ ਪਿੱਛੇ ਹੈ ਪੰਜਾਬ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਜੇਕਰ ਅਸੀਂ ਪਰਸੈਂਟੇਜ ਦੀ
ਹੂੰ ਜੀ ਮਨੋਜ, ਤਾਂ ਜਨਹਿਤ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਕੋਰਟ ਨੇ ਆਦੇਸ਼ ਦਿੱਤੇ ਨੇ। ਔਰ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਤਾਂ ਦਰਖਤਾਂ ਦੀ ਕਟਾਈ ਹੁਣ ਇਸ ਤਰੀਕੇ ਨਹੀਂ ਹੋ ਸਕਦੀ ਕਿ ਜੇਕਰ ਤੁਸੀਂ ਡਿਵੈਲਪਮੈਂਟ ਕਰਨੀ ਹੈ, ਜੇਕਰ ਤੁਸੀਂ ਕੋਈ ਵੀ ਕਿਤੇ ਵੀ ਜਿਹੜਾ ਤੁਹਾਨੂੰ ਇਲਾਕਾ ਪਸੰਦ ਆਇਆ ਹੈ ਤਾਂ ਉੱਥੇ ਤੁਸੀਂ ਦਰਖਤ ਜਿਹੜੇ ਨੇ ਵੱਢ ਕੇ ਉੱਥੇ ਡਿਵੈਲਪਮੈਂਟ ਕਰੋਗੇ, ਕਿਸੇ ਵੀ ਤਰੀਕੇ ਬਿਲਡਿੰਗ ਤਿਆਰ ਕਰ ਦੋਗੇ ਜਾਂ ਫਿਰ ਰੋਡਸ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਜਾਣਗੀਆਂ। ਹੁਣ ਇਸ ਤਰੀਕੇ ਨਹੀਂ ਹੋ ਸਕਦਾ, ਤਾਂ ਪਰਮਿਸ਼ਨ ਲੈਣੀ ਹੋਏਗੀ, ਹਾਈ ਕੋਰਟ ਤੋਂ ਪਰਮਿਸ਼ਨ ਲੈਣੀ ਹੋਏਗੀ ਜੇਕਰ ਤੁਸੀਂ ਇੱਕ ਵੀ ਦਰਖਤ ਨੂੰ ਵੱਢਣਾ ਹੈ ਪੰਜਾਬ ਦੇ ਵਿੱਚ। ਇਹ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਔਰ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਹੈ ਔਰ ਇਸ ਨੂੰ ਵੇਖਦੇ ਹੋਏ ਬੇਹੱਦ ਅਹਿਮ ਹੈ। ਔਰ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਤੁਸੀਂ ਗੱਲ ਪੂਰੀ ਕਰ।